ਜਲੰਧਰ ਨਿਵਾਸੀ ਅੰਮ੍ਰਿਤਸਰ ਵਿਖੇ ਯਾਤਰਾ ਤੇ ਆਏ ਯਾਤਰੀ ਦਾ ਬੈਗ, ਜਿਸ ਵਿੱਚ 16,000 ਰੁਪਏ ਨਗਦ ਅਤੇ ਕੁਝ ਸੋਨੇ ਦਾ ਸਮਾਨ ਸੀ, ਨੂੰ ਸ਼ਿਵਾਲਾ ਭਾਈਆਂ ਤੁਰੰਤ ਕਾਰਵਾਈ ਕਰਦੇ ਹੋਏ ਗੁੰਮ ਹੋਏ ਸਮਾਨ ਨੂੰ ਅਸਲ ਵਾਰਸਾਂ ਦੇ ਹਵਾਲੇ ਕੀਤਾ। AV Punjab News ਦੀ ਖਾਸ ਰਿਪੋਰਟ।
ਲੱਭ ਕੇ ਦਿੱਤਾ ਗਿਆ।
ਮਾਨਯੋਗ ਕਮਿਸ਼ਨਰ ਸਾਹਿਬ ਜੀ ਦੀਆਂ ਸਾਨੂੰ ਹਦਾਇਤ ਹੁੰਦੀਆਂ ਨੇ, ਹਰ ਟਾਈਮ ਦੇ ਉੱਤੇ ਅਸੀਂ ਚੌਕਸ ਰਹਿਣਾ ਹੁੰਦਾ। ਬੜੀ ਅਹਿਮ ਚੌਂਕੀ ਆ ਪੁਲਿਸ ਸਟੇਸ਼ਨ ਸ਼ਿਵਾਲਾ ਚੌਕੀ। ਇਹਦੇ ਵਿੱਚ ਆਪਣਾ ਇਹ ਮੰਦਿਰ ਹੈ, ਅਹਿਮ ਮੰਦਿਰ ਹੈ, ਜਿੱਥੋਂ ਬਹੁਤ ਦੂਰੋਂ ਦੂਰੋਂ ਲੋਕ ਜਿਹੜੇ ਆ ਤੇ ਨਤਮਸਤਕ ਹੋਣ ਵਾਸਤੇ ਆਉਂਦੇ ਭੋਲੇ ਸ਼ੰਕਰ ਨਾਥ ਜੀ ਦੇ। ਤੇ ਅੱਜ ਡਿਊਟੀ ਦੇ ਦੌਰਾਨ ਸਾਨੂੰ ਇੱਕ ਪਾਰਸ ਭੰਡਾਰੀ ਜੀ ਨੇ ਤੇ ਜਿਹੜੇ ਜਲੰਧਰ ਤੋਂ ਆਏ ਸੀ, ਉਹਨਾਂ ਮਹਾਕਲੇਸ਼ਵਰ ਜਾਣਾ ਸੀ। ਉਹਨਾਂ ਨੇ ਮਹਾਕਲੇਸ਼ਵਰ ਜਾਣਾ ਸੀ ਤੇ ਇੱਥੇ ਉਹਨਾਂ ਦੇ ਸੀਗਾ ਪਹਿਲਾਂ ਸ਼ਿਵਾਲਾ ਮੰਦਿਰ ਤੋਂ ਹੀ ਸ਼ਿਵ ਜੀ ਭਗਵਾਨ ਜੀ ਦਰਸ਼ਨ ਕਰਕੇ ਤੇ ਫਿਰ ਆਪਾਂ ਜਾਈਏ, ਤੇ ਬੈਗ ਦੇ ਵਿੱਚ ਆਪਣਾ ਇੱਕ ਛੋਟਾ ਬੈਗ ਭੁੱਲ ਗਏ ਤੇ ਉਹ ਤੇ ਬੜੇ ਇੰਨੇ ਪਰੇਸ਼ਾਨ ਸੀਗੇ ਤੇ ਉਸੇ ਵੇਲੇ ਉਹਨਾਂ ਨੂੰ ਆਪਾਂ ਆਸ਼ਵਾਸਨ ਦਿੱਤਾ ਤੇ ਅਸੀਂ ਉਸੇ ਵੇਲੇ ਬੈਗ ਜਿਹੜਾ ਵਾ ਉਹ ਲੱਭਣ ਵਾਸਤੇ ਆਪਣੀ ਫੋਟੋਗ੍ਰਾਫ ਜੇ ਉਹ ਕੈਮਰੇ ਵਗੈਰਾ ਚੈੱਕ ਕੀਤੇ ਤੇ ਇੱਕ ਕੈਮਰੇ ਵਿੱਚ ਉਹ ਥ੍ਰੀ ਵੀਲਰ ਦਾ ਨੰਬਰ ਆ ਗਿਆ। ਥ੍ਰੀ ਵੀਲਰ ਨੰਬਰ ਅਸੀਂ ਉਸੇ ਵੇਲੇ ਕਢਾ ਕੇ ਤੇ ਆਪਾਂ ਉਸੇ ਵੇਲੇ ਉਹਦੇ ਘਰ ਵੀ ਪਹੁੰਚ ਗਏ ਤਰਨ ਤਾਰਨ ਲਾਗੇ। ਤੇ ਤਰਨ ਤਾਰਨ ਲਾਗੇ ਉਸ ਦੇ ਨਾਲ ਕੰਟੈਕਟ ਕੀਤਾ ਤਾਂ ਮੋਬਾਈਲ ਨੰਬਰ ਨਹੀਂ ਸੀਗਾ ਸਾਡੇ ਕੋਲ। ਮੋਬਾਈਲ ਨੰਬਰ ਕੰਟੈਕਟ ਕੀਤਾ ਉਹਨੇ, ਫਿਰ ਉਹਨੇ ਕਿਹਾ ਵੀ ਮੈਂ ਇਸ ਤਰ੍ਹਾਂ ਦਰਬਾਰ ਸਾਹਿਬ ਸ਼ਹੀਦਾਂ ਸਾਹਿਬ ਦੇ ਵਿਚਕਾਰ ਮੈਂ ਹੈਗਾ ਤੇ ਅਸੀਂ ਉੱਥੇ ਪਹੁੰਚ ਗਏ ਉਹਦੇ ਕੋਲ ਤੇ ਬੈਗ ਜਿਹੜਾ ਸੀਗਾ ਉਹਦੇ ਬੈਗ ਤੇ ਬੈਗ ਪਿਛਲੇ ਬੰਨੇ ਪਿਆ ਸੀਗਾ ਤੇ ਉਹ thanks God ਵੀ ਉਹ ਬੈਗ ਨੂੰ ਕਿਸੇ ਦੂਸਰੇ ਬੰਦੇ ਨੇ ਹੱਥ ਨਹੀਂ ਲਾਇਆ ਤੇ ਉਹ ਬੈਗ ਆਪਾਂ ਲੱਭ ਕੇ ਜਦੋਂ ਇਹਨਾਂ ਨੂੰ ਦਿੱਤਾ ਤੇ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ ਇਹਨਾਂ ਦੀ। ਤੇ ਮਾਨਯੋਗ ਕਮਿਸ਼ਨਰ ਸਾਹਿਬ ਜੀ ਦੀਆਂ ਹਦਾਇਤਾਂ ਦੇ ਅਨੁਸਾਰ ਅਸੀਂ ਡਿਊਟੀ ਜਿਹੜੀ ਹੈ ਪੂਰੇ ਚੌਕਸ ਹੋ ਕੇ ਕਰਦੇ ਆ ਤੇ ਕੋਈ ਵੀ ਮਾੜੀ ਚੰਗੀ ਹਰਕਤ ਨਾ ਹੋਵੇ ਤੇ ਇਸ ਵਿੱਚ ਆਪਾਂ ਹਰ ਵੇਲੇ ਤਤਪਰ ਰਹਿੰਦੇ ਆ। ਤੇ ਮੇਰੀ ਜਿਹੜੀ ਫੋਰਸ, ਮੇਰੀ ਟੀਮ ਹੈ ਜਿਹੜੀ, ਉਹ ਵੀ ਬੜੇ ਉਹਨਾਂ ਨੇ ਬੜਾ ਮੇਰਾ ਸਾਥ ਦਿੱਤਾ ਤੇ ਅਸੀਂ ਜਿਹੜਾ ਕੁਝ ਘੰਟੇ ਵਿੱਚ ਬੈਗ ਲੱਭ ਕੇ ਉਹਨਾਂ ਦੇ ਪੈਸੇ 15,000 ਰੁਪਈਆ ਸੀ ਉਹਨਾਂ ਦਾ, ਮੋਬਾਈਲ ਸੀਗਾ ਉਹਨਾਂ ਦਾ ਤੇ ਉਹਨਾਂ ਦੇ ਹੋਰ ਡਾਕੂਮੈਂਟਸ ਸੀਗੇ ਤੇ ਏਅਰ ਦੀਆਂ ਟਿਕਟਾਂ ਵੀ ਸੀਗੀਆਂ ਜਿਹੜੀਆਂ ਮੋਬਾਈਲ ਦੇ ਵਿੱਚ ਹੀ ਸੀ ਉਹਨਾਂ ਦੀਆਂ। ਬੜੇ ਪਰੇਸ਼ਾਨ ਸੀ, ਲੇਕਿਨ ਅਸੀਂ ਮਹਾ ਸ਼ੰਕਰ ਜੀ ਦੀ ਬੜੀ ਕਿਰਪਾ ਦੇ ਨਾਲ ਉਹਨਾਂ ਨੂੰ ਬੈਗ ਲੱਭ ਦਿੱਤਾ। I am so happy, ਬਹੁਤ ਖੁਸ਼ ਹਾਂ ਮੈਂ।
ਕਪਲ ਜੀ, ਕੀ ਕਹਿਣਾ ਚਾਹੁੰਦੇ ਹੋ? ਇੱਦਾਂ ਟੂਰਿਸਟ ਬਾਹਰੋਂ ਵੀ ਆਉਂਦੇ ਨੇ, ਉਹਨਾਂ ਵਾਸਤੇ ਕੀ ਮੈਸੇਜ ਹੈ ਤੁਹਾਡੇ ਇੱਥੇ, ਖਾਸ ਕਰਕੇ ਸ਼ਰਾਰਤੀ ਅਨਸਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਟੂਰਿਸਟ ਬਾਹਰੋਂ ਆਉਂਦੇ ਆ, ਮੈਂ ਤਾਂ ਇਹੋ ਕਹੂੰਗਾ ਵੀ ਘੱਟ ਸਮਾਨ ਲੈ ਕੇ ਆਓ ਤੇ ਜਦੋਂ ਉਤਰਦੇ ਹੋ, ਚੜ੍ਹਦੇ ਹੋ, ਬੈਗ ਦੀ ਗਿਣਤੀ ਜ਼ਰੂਰ ਕਰੋ, ਆਪਣੇ ਬੱਚੇ ਨਾਲ ਉਹਨਾਂ ਦੀ ਗਿਣਤੀ ਕਰੋ। ਤੇ ਲੇਕਿਨ ਫਿਰ ਵੀ ਅੱਜ ਕੱਲ੍ਹ ਦੀ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਅੱਜ ਕੱਲ੍ਹ ਲੋਕੀ ਮੋਬਾਈਲ ਵਗੈਰਾ ਆਪਣੇ ਲੱਗੇ ਰਹਿੰਦੇ ਆ ਤੇ ਕੁਛ ਨਾ ਕੁਛ ਉਹ ਦਿਮਾਗ ਸਕਿੱਪ ਕਰ ਜਾਂਦਾ ਤੇ ਉਹਦੇ ਵਿੱਚ ਪਰੇਸ਼ਾਨ ਹੁੰਦੇ ਆ। ਤੇ ਮਾੜੇ ਅਨਸਰਾਂ ਨੂੰ ਤੇ ਦੇਖੋ ਜੀ ਆਪਾਂ ਪੂਰਾ ਹਦਾਇਤ ਹੈ ਤੇ ਉਹਨਾਂ ਨੂੰ ਬਿਲਕੁਲ ਬਖਸ਼ਿਆ ਨਹੀਂ ਜਾਊਗਾ। ਜਦੋਂ ਵੀ ਕਿਤੇ ਮਾੜਾ ਅਨਸਰ ਮੈਨੂੰ ਕੋਈ ਕਾਰਵਾਈ ਪੁੱਠੀ ਸਿੱਧੀ ਕਰਦਾ ਦਿਸ ਪਿਆ ਤੇ ਮੈਂ ਨਹੀਂ ਬਖਸ਼ਾਂਗਾ ਉਹਨਾਂ ਨੂੰ, ਤੇ ਉਹਨਾਂ ਨੂੰ ਉਸੇ ਜੇਲ੍ਹ ਦੀ ਸਲਾਖਾਂ ਪਿੱਛੇ ਭੇਜਿਆ ਜਾਊਗਾ ਤੇ ਅਫਸਰ ਸਾਹਿਬਾਂ ਦੇ ਨੌਲੇਜ 'ਚ ਲਿਆਈਦਾ। ਤੇ ਬਸ ਲੋਕਾਂ ਨੂੰ ਇਹ ਹਦਾਇਤ ਹੈ ਵੀ ਜਦੋਂ ਵੀ ਤੁਸੀਂ ਆਪਣੇ ਕਿਤੇ ਸਮਾਨ ਲੈ ਕੇ ਜਾਂ ਕਿਤੇ ਟੂਰਿਸਟ ਪਲੇਸ ਤੇ ਜਾਂਦੇ ਹੋ ਤੇ ਬਿਲਕੁਲ ਚੌਕਸ ਰਹੋ, ਚੌਕਸ ਰਹੋ, ਕਿਉਂਕਿ ਮਾੜਾ ਅਨਸਰ ਜਿਹੜਾ ਤੁਹਾਡੇ ਲਾਗੇ ਬਿਲਕੁਲ ਨਾ ਆਵੇ। ਫਿਰ ਵੀ ਪੰਜਾਬ ਪੁਲਿਸ ਕਮਿਸ਼ਨਰੇਟ ਉਹ ਹਮੇਸ਼ਾ ਹੀ ਜਿਹੜੇ ਲੋਕ ਇੱਥੇ ਨਤਮਸਤਕ ਹੋਣ ਵਾਸਤੇ ਆਉਂਦੇ ਆ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ। ਕੋਈ ਵੀ ਉਹਨਾਂ ਨੂੰ ਪ੍ਰੋਬਲਮ ਨਾ ਹੋਵੇ, ਅਸੀਂ ਉਹਨਾਂ ਦੇ ਨਾਲ ਹਮੇਸ਼ਾ ਖੜੇ ਆ, ਜਿਹੜੇ ਲੋਕ ਸਾਡੇ ਸ਼੍ਰੀ ਗੁਰੂ ਨਗਰੀ ਦੇ ਵਿੱਚ ਇੱਥੇ ਨਤਮਸਤਕ ਹੋਣ ਵਾਸਤੇ ਆਉਂਦੇ ਨੇ।